ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤੇ ਆਪਣੀ ਅੱਜ ਵਾਲੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ ਜੀ। ਜੋ ਵੀ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਕਰ ਦਿਆ ਕਰੋ। ਬਾਕੀ ਫੈਬਰਿਕ ਵਗੈਰਾ ਦੀ ਡਿਟੇਲ ਆਪਾਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਹੀ ਦਿੰਦੇ ਹਾਂ ਜੀ। ਵੀਡੀਓ ਤੁਸੀਂ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਾਂ ਪੂਰੀ ਮਤਲਬ ਇਹਦੇ ਵਿੱਚ ਡਿਟੇਲ ਦਿੱਤੀ ਹੁੰਦੀ ਆ। ਤਾਂ ਬਾਕੀ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਪ੍ਰਾਈਸ ਲੈ ਸਕਦੇ ਹੋ। ਤੇ ਇਹ ਆਪਣਾ ਫਸਟ ਸੂਟ ਆ ਜਾਂਦਾ ਜੀ। ਇਹ ਮੂੰਗੀਆ ਗ੍ਰੀਨ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਇਹ ਮੂੰਗੀਆ ਗ੍ਰੀਨ ਸ਼ੇਡ ਹੈ, ਤੁਸੀਂ ਦੇਖ ਸਕਦੇ ਹੋ। ਖਾਦੀ ਫੈਬਰਿਕ ਹੈ ਜੀ, ਖਾਦੀ ਦੇ ਵਿੱਚ ਫੈਬਰਿਕ ਆ ਜਾਂਦਾ, ਮੂੰਗੀਆ ਗ੍ਰੀਨ ਟੋਨ ਹੈ। ਤੇ ਇਹਦੇ ਉੱਪਰ ਵਰਕ ਹੈ ਜੋ ਕਿ ਬਹੁਤ ਹੀ ਉੱਠ ਕੇ ਆਇਆ ਹੋਇਆ। ਇਹ ਵਰਕ ਆਪਣਾ ਪਹਿਲਾਂ ਵੀ ਕਾਫੀ ਸੂਟਾਂ ਤੇ ਰੈਡੀ ਹੋਇਆ। ਇਹਨੂੰ ਆਪਾਂ ਜਿੱਦਾਂ ਛੋਟੇ ਮੋਟੇ ਫੰਕਸ਼ਨ ਨੇ ਤਾਂ ਉਹਦੇ ਤੇ ਆਪਾਂ ਵੇਅਰ ਕਰ ਸਕਦੇ ਹਾਂ। ਇਹ ਇਦਾਂ ਦਾ ਸੂਟ ਆਪਣਾ ਰੈਡੀ ਹੋਇਆ, ਜਿੱਦਾਂ ਕਿੱਟੀ ਪਾਰਟੀਆਂ ਹੋ ਗਈਆਂ, ਬਰਥਡੇ ਪਾਰਟੀਆਂ ਹੋ ਜਾਂਦੀਆਂ ਹਨਾ। ਤਾਂ ਇਹਦੇ ਵਿੱਚ ਦੇਖੋ ਤੁਸੀਂ ਕਲਰ ਕੰਬੀਨੇਸ਼ਨ ਆਪਾਂ ਗ੍ਰੀਨ ਦਾ ਰੱਖਿਆ, ਗਾਜਰੀ ਜੀ ਟੋਨ ਦਾ ਆਪਾਂ ਇਹ ਰੱਖਿਆ, ਪਿੰਕ ਨਹੀਂ ਆਉਂਦਾ ਇਹ, ਥੋੜਾ ਗਾਜਰੀ ਜੀ ਟੋਨ ਰੱਖੀ ਆਪਾਂ, ਲਾਈਟ ਡਾਰਕ ਮਸਟਰਡ ਕਲਰ ਰੱਖਿਆ, ਵਿੱਚ ਜਰੀ ਦਾ ਟੱਚ ਰੱਖਿਆ, ਸਿਲਵਰੀ ਜਰੀ, ਜੋ ਕਿ ਬਹੁਤ ਹੀ ਉੱਠ ਕੇ ਆਇਆ। ਕਲਰ ਕੰਬੀਨੇਸ਼ਨ ਐਂਡ ਵਰਕ, ਇਹ ਪੂਰਾ ਸਿੰਗਲ ਟਾਂਕੇ ਦਾ ਕੰਮ ਆ ਜਾਂਦਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ neck line heavy neck line ਆ ਜਾਂਦੀ ਹੈ ਇਹਦੀ, ਬੈਨ ਵਾਲਾ ਆਪਾਂ ਇਹਦਾ ਨੈਕ ਰੱਖਿਆ। ਐਂਡ ਇਹਦੇ ਵਿੱਚ ਵੀ ਆਪਾਂ ਜਰੀ ਦੀਆਂ ਇਦਾਂ ਕਲੀਆਂ ਦਿੱਤੀਆਂ ਹੋਈਆਂ, ਕਲੀਆਂ ਆਪਾਂ ਜਰੀ ਦੇ ਵਿੱਚ ਦਿੱਤੀਆਂ ਹੋਈਆਂ, ਵਿੱਚ ਬੂਟੀ ਆ ਜਾਂਦੀ ਹੈ ਜੀ ਇਦਾਂ, ਠੀਕ ਹੈ। ਪੂਰਾ ਫਰੰਟ ਇਹਦਾ ਆ ਜਾਂਦਾ ਇਦਾਂ, ਇਦਾਂ ਕਲੀਆਂ ਆ ਗਈਆਂ। ਦੋ ਤਰ੍ਹਾਂ ਦੇ ਆਪਾਂ ਇਹਦੇ ਵਿੱਚ ਬੰਚ ਦਿੱਤੇ ਹੋਏ ਆ ਫਲਾਰ ਦੇ, ਇੱਕ ਇਦਾਂ ਆ ਜਾਂਦਾ, ਇੱਕ ਇਦਾਂ ਆ ਜਾਂਦੇ ਆ, ਹਿੱਪ ਕੋਲੇ ਆ ਗਏ ਇਹ, ਐਂਡ ਨੀਚੇ ਤੱਕ ਇਦਾਂ ਆ ਜਾਂਦਾ, ਜਰੀ ਦੀਆਂ ਕਲੀਆਂ ਆ ਜਾਂਦੀਆਂ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਮੂੰਗੀਆ ਜਾਂ ਗ੍ਰੀਨ ਕਲਰ ਹੈ, ਇਹਦੇ ਉੱਪਰ ਇਹ ਕਲਰ ਬਹੁਤ ਹੀ ਉੱਠ ਕੇ ਆਇਆ, ਜਰੀ ਦਾ ਕਲਰ ਵੀ ਬਹੁਤ ਉੱਠ ਕੇ ਆਇਆ ਹੋਇਆ। ਤੇ ਇਹ ਆਪਣਾ ਮੀਨਸ ਗਾਜਰੀ ਜੀ ਟੋਨ ਹੈ ਜਿਹੜੀ ਆਪਾਂ ਇਸੇ ਦੀ ਫਿਨਿਸ਼ਿੰਗ ਦਿੱਤੀ ਹੈ ਇਹਦੇ ਘੇਰਾ ਐਂਡ ਚਾਕ ਦੇ ਉੱਪਰ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵਰਕ ਦੀ finishing, colour combination. Colour combination ਇਹ ਹੁੰਦਾ ਜੀ ਆਪਾਂ ਫੈਬਰਿਕ ਦੇ ਅਕੋਰਡਿੰਗ ਹੀ ਰੱਖਦੇ ਹਾਂ ਕਿ ਕਿਹੜਾ ਆਪਣੇ ਫੈਬਰਿਕ ਦੇ ਉੱਪਰ ਉੱਠ ਕੇ ਆ ਰਿਹਾ ਕਲਰ। ਨੈਕ ਇਹਦੀ ਪੂਰੀ ਹੈਵੀ ਆ ਜਾਂਦੀ ਆ, ਪੂਰਾ ਫਰੰਟ ਆ ਜਾਂਦਾ। ਐਂਡ ਇਹ ਇਹਦੀਆਂ ਸਲੀਵਸ ਤੇ ਕੰਮ ਆ ਗਿਆ, ਇਹ ਸਲੀਵਸ ਤੇ ਕੰਮ ਆ ਜਾਂਦਾ ਇਦਾਂ, ਪੂਰਾ ਬਾਰਡਰ ਦਿੱਤਾ ਹੋਇਆ ਬੰਚ ਦਾ ਸਲੀਵਸ ਦੇ ਉੱਪਰ।
ਇਹ ਫੁੱਲ ਸਲੀਵ ਰੱਖੀਆਂ ਹੋਈਆਂ ਆਪਾਂ, ਜੇ ਇਹਨਾਂ ਨੂੰ ਬੈਲ ਸਲੀਵ ਰੱਖਾਂਗੇ ਤਾਂ ਪੂਰਾ ਮਤਲਬ ਪ੍ਰੋਪਰ ਆਪਣਾ ਇਹ ਡਿਜ਼ਾਈਨ ਇੱਥੇ ਆਊਗਾ। ਠੀਕ ਹੈ ਜੀ। ਡਲ ਗੋਲਡਨ ਆਪਾਂ ਇਹਦੇ ਤੇ ਜਿੱਦਾਂ ਜਰੀ ਦਿੱਤੀ ਹੋਈ ਹੈ, ਜੋ ਕਿ ਬਹੁਤ ਉੱਠ ਕੇ ਆਈ ਹੋਈ ਹੈ। ਇਹ ਪੂਰਾ ਪ੍ਰੋਪਰ ਇਦਾਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਵੀ ਆਪਣੇ ਡਿਜ਼ਾਈਨ 'ਚ ਕਾਫੀ ਸੂਟ ਰੈਡੀ ਹੋਏ ਆ, ਕਾਫੀ ਕਲਰ ਦੇ ਵਿੱਚ, ਤੁਸੀਂ ਦੇਖੇ ਹੀ ਹੋਣੇ ਪਿਛਲੀ ਵੀਡੀਓ ਦੇ ਵਿੱਚ ਆਪਣਾ। ਇਹ ਆ ਗਿਆ ਜੀ ਫੈਬਰਿਕ, ਇਹ ਵੀ ਬਹੁਤ ਪਿਆਰਾ ਜੀ, ਖਾਦੀ ਫੈਬਰਿਕ, ਬਹੁਤ ਪਿਆਰਾ ਫੈਬਰਿਕ ਹੈ ਇਹ ਵੀ। ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਸੈਮੀ ਪਟਿਆਲਾ ਸਲਵਾਰ। ਠੀਕ ਹੈ, ਪੌਂਚੇ ਬਣਾ ਕੇ ਇਦਾਂ ਆਪਾਂ ਸੈਮੀ ਪਟਿਆਲਾ ਦੀ ਸਲਵਾਰ ਰੱਖੀ ਹੈ। ਐਂਡ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟੇ ਦਾ ਆਪਾਂ ਸੈਂਟਰ ਰੱਖਿਆ ਬੇਸ ਕਲਰ ਦਾ ਆ ਜਾਂਦਾ। ਦੁਪੱਟਾ ਬਹੁਤ ਪਿਆਰਾ ਜਿਹਾ ਰੈਡੀ ਹੋਇਆ ਆਪਣਾ ਇਹ। ਸੈਂਟਰ ਪੂਰਾ ਆ ਗਿਆ ਇਦਾਂ ਪਲੇਨ ਆ ਜਾਂਦਾ। ਐਂਡ ਵਰਕ ਦੇ ਕਲਰ ਦੇ ਲਾਈਟ ਡਾਰਕ ਜੇ ਆਪਾਂ ਇਹਦੇ ਪੱਲਿਆਂ ਤੇ ਚਾਰ ਚੁਫੇਰੇ ਇਦਾਂ ਟਾਈ ਐਂਡ ਡਾਈ ਦਿੱਤੀ, ਹਲਕੀ ਹਲਕੀ ਜਿਹੀ ਟਾਈ ਐਂਡ ਡਾਈ ਦਿੱਤੀ, ਜ਼ਿਆਦਾ ਨਹੀਂ ਇਦਾਂ। ਠੀਕ ਹੈ ਜੀ। ਵਰਕ ਦੇ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਇਦਾਂ ਪੂਰਾ ਪ੍ਰੋਪਰ ਇਦਾਂ। ਦੁਪੱਟਾ ਪਲੇਨ ਹੈ, ਸੈਂਟਰ ਪਲੇਨ ਆ ਗਿਆ ਜੀ ਇਦਾਂ, ਤੇ ਫੋਰ ਸਾਈਡ ਇਹਦੇ ਇਦਾਂ ਟਾਈ ਐਂਡ ਡਾਈ ਦਿੱਤੀ ਹੋਈ ਹੈ। ਪਿਓਰ ਚਨੌਨ ਦਾ ਦੁਪੱਟਾ। ਠੀਕ ਹੈ ਜੀ। ਇਹ ਆਪਣਾ ਖਾਦੀ ਫੈਬਰਿਕ ਆ ਗਿਆ ਜੀ, ਪਿਓਰ ਚਨੌਨ ਦਾ ਆ ਗਿਆ ਦੁਪੱਟਾ, ਤੇ ਇਹਦਾ ਪੂਰਾ ਫਰੰਟ ਹੈਵੀ ਆ ਜਾਂਦਾ ਵਰਕ, ਜੋ ਕਿ ਬਹੁਤ ਹੀ ਪਿਆਰਾ ਲੱਗਦਾ। ਜਿੱਦਾਂ ਇਹਨਾਂ ਨੇ ਆਪਾਂ ਨੂੰ ਕਲਰ ਚੁਆਇਸ ਦੱਸੀ ਸੀ ਤਾਂ ਆਪਾਂ ਰੈਡੀ ਕੀਤਾ, ਤੁਸੀਂ ਵੀ ਆਪਣੀ ਕਲਰ ਚੁਆਇਸ ਕੋਈ ਵੀ ਦੱਸ ਕੇ ਉਹਦੇ ਉੱਪਰ ਇਹਨੂੰ ਡਿਜ਼ਾਈਨ ਨੂੰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਕਲਰ। ਕਲਰ ਇਹ ਵੀ ਬਹੁਤ ਪਿਆਰਾ ਹੈ ਜੀ। ਇਹ ਹੈਗਾ ਜੂਟ ਫੈਬਰਿਕ, ਜੂਟ ਫੈਬਰਿਕ ਹੈ ਜੀ, ਰਸਟੀ ਜਿਹਾ ਕਲਰ ਹੈ ਇਹ, ਪਿਆਰਾ ਜਿਹਾ ਸ਼ੇਡ ਹੈ ਰਸਟੀ ਜਿਹੀ ਟੋਨ ਦਾ। ਇਹਦੇ ਉੱਪਰ ਆਪਾਂ ਵਰਕ ਕੀਤਾ ਜੀ ਸਕਿਨ ਟੋਨ। ਇਹ ਵਾਈਟ ਆਫ ਵਾਈਟ ਨਹੀਂ ਹੈ, ਲਾਈਟ ਜਿਹਾ ਸਕਿਨ ਜਿਹਾ ਟੋਨ ਹੈ ਇਹ। ਇਦਾਂ ਇਹਦੀ ਨੈਕ ਰੈਡੀ ਕੀਤੀ ਹੈ। ਠੀਕ ਹੈ ਜੀ। ਕਲੀਆਂ ਜਾ ਰਹੀਆਂ ਇੱਥੇ ਸਾਈਡਸ ਤੇ, ਕਲੀਆਂ ਆ ਗਈਆਂ ਪੂਰੇ ਨੀਚੇ ਤੱਕ ਇਦਾਂ ਕਲੀਆਂ ਆ ਜਾਂਦੀਆਂ, ਤੇ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਚਾਕਾਂ ਦੇ ਉੱਪਰ। ਠੀਕ ਹੈ ਜੀ। ਇਹ ਪੈਟਰਨ ਦਿੱਤਾ ਹੋਇਆ ਆਪਾਂ ਇਦਾਂ ਕਲੀਆਂ ਦਾ, ਪਾਈਪਿੰਗ ਲਗਾ ਕੇ ਆਪਾਂ ਵਿੱਚ ਬਟਨ ਦਿੱਤੇ ਹੋਏ ਆ ਵਰਕ ਦੇ ਕਲਰ ਦੇ। ਠੀਕ ਹੈ। ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵ ਇਹਦੀਆਂ ਹੈਵੀ ਕੰਮ ਆ ਜਾਂਦਾ, ਸਲੀਵਸ ਦੇ ਉੱਪਰ ਪੂਰਾ ਇਦਾਂ ਜਾਲ ਦਿੱਤਾ ਹੋਇਆ ਹੈਵੀ ਦੇ ਵਿੱਚ। ਠੀਕ ਹੈ ਜੀ। ਇਹ ਤੁਸੀਂ ਆਫ ਵਾਈਟ ਵੀ ਰੱਖ ਸਕਦੇ ਹੋ, ਇਹਦੇ ਉੱਪਰ ਉੱਠ ਕੇ ਆ ਸਕਦਾ, ਬਟ ਇਹ ਥੋੜਾ ਸਕਿੰਨੀ ਟੋਨ ਆ ਕਲਰ ਦੀ। ਇਦਾਂ ਇਹ ਹੈਵੀ ਸਲੀਵਸ ਆ ਗਈਆਂ ਇਹਦੀਆਂ। ਠੀਕ ਹੈ ਜੀ।
ਇਹ ਆ ਜਾਂਦਾ ਇਹਦਾ ਪੂਰਾ ਫਰੰਟ, ਇੱਦਾਂ ਫਰੰਟ ਆ ਗਿਆ ਐਂਡ ਸਲੀਵਸ ਆ ਗਈਆਂ ਹੈਵੀ, ਤੇ ਇਹਦੇ ਬੈਕ ਦੇ ਉੱਪਰ ਵੀ ਆਪਾਂ ਬੂਟੀ ਦਿੱਤੀ ਹੋਈ ਆ। ਇਹਦੀ ਬੈਕ ਆ ਜਾਂਦੀ ਹੈ ਜੀ ਇੱਦਾਂ ਇੱਦਾਂ ਛੋਟੀ ਬੂਟੀ ਦੇ ਕੇ ਫਿਰ ਆਪਾਂ ਵੱਡੀ ਬੂਟੀ ਦਿੱਤੀ ਹੋਈ ਹੈ ਇੱਦਾਂ। ਪੂਰੇ ਬੈਕ ਦੇ ਉੱਪਰ ਆਪਾਂ ਇੱਦਾਂ ਬੂਟੀਆਂ ਦਿੱਤੀਆਂ ਹੋਈਆਂ। ਇਹਦੀ ਬੈਕ ਆ ਜਾਂਦੀ ਆ, ਠੀਕ ਹੈ ਜੀ। ਪੂਰੇ ਬੈਕ ਤੇ ਵੀ ਇੱਦਾਂ ਬੂਟੀ ਆ ਗਈ ਐਂਡ ਫਰੰਟ ਤੇ ਕੰਮ ਆ ਗਿਆ, ਸਲੀਵਸ ਹੈਵੀ ਆ ਗਈਆਂ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਬਣਿਆ ਜੀ। ਇਹ ਜੂਟ ਫੈਬਰਿਕ ਹੈ ਜੀ, ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ ਜਿੱਦਾਂ ਇਹ ਡਿਜ਼ਾਈਨ ਤੁਸੀਂ ਕਰੇਪ ਵਗੈਰਾ ਤੇ, ਕਾਟਨ ਤੇ, ਪਲੇਨ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਸੈਮੀ ਪਟਿਆਲਾ ਦੀ ਸਲਵਾਰ ਹੈ ਜੀ, ਆਲ ਓਵਰ ਸੂਟ ਹੈ ਇਹ। ਐਂਡ ਪਿਓਰ ਕੋਟਾ ਸਿਲਕ ਦਾ ਆਪਾਂ ਰੱਖਿਆ ਦੁਪੱਟਾ, ਬੇਸ ਕਲਰ ਦਾ ਦੁਪੱਟਾ ਬਹੁਤ ਪਿਆਰਾ ਜਿਹਾ ਰੈਡੀ ਹੋਇਆ ਇਹਦਾ ਵੀ। ਦੁਪੱਟੇ ਦੇ ਵਿੱਚ ਆਪਾਂ ਇਦਾਂ ਛੋਟੇ ਛੋਟੇ ਟਾਈ ਐਂਡ ਡਾਈ ਦਿੱਤੀ ਹੋਈ ਆ ਪੂਰੇ ਦੁਪੱਟੇ ਦੇ ਵਿੱਚ, ਐਂਡ ਵਰਕ ਦੇ ਕਲਰ ਦੀ ਆਪਾਂ ਔਰਗੈਂਜ਼ਾ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ ਵੀ ਇਹਦਾ। ਬਹੁਤ ਗ੍ਰੇਸਫੁਲ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ ਇਦਾਂ। ਕਲਰ ਵੀ ਇਹ ਬਹੁਤ ਪਿਆਰਾ ਆ ਜਾਂਦਾ ਇਹ, ਠੀਕ ਹੈ ਜੀ। ਇਹ ਆ ਗਿਆ। ਬਾਕੀ ਫੈਬਰਿਕ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਜੀ, ਮੈਂ ਤੁਹਾਨੂੰ ਫਿਰ ਕਹਿ ਰਹੀ ਹਾਂ, ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਇਹ ਫੈਬਰਿਕ ਵੀ ਬਹੁਤ ਪਿਆਰਾ, ਇਹ ਸਰਦੀ ਗਰਮੀ ਆਪਣਾ ਚੱਲ ਜਾਂਦਾ ਕਿਉਂਕਿ ਆਪਾਂ ਇਹਦੇ ਨੀਚੇ ਟਾਫਟਾ ਲਾਈਨਿੰਗ ਲਗਵਾਉਂਦੇ ਆ। ਤਾਂ ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਆਪਣਾ ਫੈਬਰਿਕ ਹੈਗਾ ਜੀ ਜੂਟ ਦੇ ਵਿੱਚ ਹੀ। ਇਹ ਇਦਾਂ ਹੀ ਫੈਬਰਿਕ ਆਉਂਦਾ, ਥੋੜਾ ਟਾਈ ਐਂਡ ਡਾਈ ਜੇ ਡਾਰਕ ਲਾਈਟਸ ਦੀ ਸੈਲਫ ਆਉਂਦੀ ਆ। ਲਾਈਟ ਜਿਹਾ ਗ੍ਰੀਨ ਸੀ ਗ੍ਰੀਨ ਡਾਰਕ ਲਾਈਟ ਦਾ ਕੰਬੀਨੇਸ਼ਨ ਹੈ ਇਹ ਆ ਜਾਂਦਾ। ਇਹਦੇ ਆਪਾਂ ਇਦਾਂ ਕੰਬੀਨੇਸ਼ਨ ਰੱਖਿਆ ਜੀ ਗਾਜਰੀ ਜੇ ਪੀਚ ਟੋਨ ਦਾ, ਲਾਈਟ ਡਾਰਕ the, and base ਦਾ ਜਿੱਦਾਂ ਇਹਦੇ ਵਿੱਚ ਕਲਰ ਆ ਗਏ ਉਹੀ ਆਪਾਂ ਲਾਈਟ ਡਾਰਕ ਦਾ ਇਹਦੇ ਵਿੱਚ ਕੰਮ ਕੀਤਾ ਹੈ। ਇਹਦੇ ਪੂਰੇ ਵਿੱਚ ਕੱਟ ਵਰਕ ਆ ਜਾਂਦਾ ਇਦਾਂ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕੱਟ ਵਰਕ ਕੀਤਾ ਹੋਇਆ ਇਹ ਕੰਮ ਦੇ ਵਿੱਚ। ਇਦਾਂ ਪੱਤੀਆਂ ਦੇ ਵਿੱਚ ਵੀ ਕੱਟ ਵਰਕ ਆਉਂਦਾ ਦੇਖੋ, ਠੀਕ ਹੈ ਜੀ। ਇਹ ਨੈਕ ਦੇ ਕੋਲ ਆਪਣੇ ਕੰਮ ਆ ਜਾਂਦਾ, ਹੈਵੀ ਬੰਚ ਆ ਜਾਂਦੇ ਆ ਨੈਕ ਦੇ ਕੋਲ ਇਦਾਂ। ਸੈਂਟਰ 'ਚ ਆਪਾਂ ਇਹਨੂੰ ਪਾਈਪਿੰਗ ਦੇ ਕੇ ਡਿਜ਼ਾਈਨ ਕੀਤਾ ਹੋਇਆ। ਤਾਂ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਆਪਾਂ ਬਹੁਤ ਜ਼ਿਆਦਾ ਕਲਰ ਨਹੀਂ ਇਹਦੇ ਵਿੱਚ ਐਡ ਕੀਤੇ, ਬੇਸ ਦੇ ਕਲਰ ਹੀ ਰੱਖੇ ਆ। ਗਾਜਰੀ ਐਂਡ ਥੋੜਾ ਪਰਪਲੀ ਜੀ ਟੋਨ ਦਾ ਕਲਰ ਆਪਾਂ ਇਹਦੇ ਨਾਲ ਦਿੱਤੇ ਆ ਐਂਡ ਪੂਰੇ ਇਹਦੇ ਫਰੰਟ ਦੇ ਵਿੱਚ ਬੂਟੀਆਂ ਦਿੱਤੀਆਂ ਇੱਦਾਂ।
ਇਹ ਬੂਟੀਆਂ ਆ ਜਾਂਦੀਆਂ ਫਰੰਟ ਦੇ ਵਿੱਚ ਇੱਦਾਂ ਇੱਦਾਂ ਪੂਰੇ ਦੇ ਵਿੱਚ ਕੱਟ ਵਰਕ ਹੁੰਦਾ ਇਹ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਇਹ ਬੂਟੀਆਂ ਆ ਗਈਆਂ ਇੱਦਾਂ ਐਂਡ ਨੈਕ ਹੈਵੀ ਆ ਗਈ ਐਂਡ ਸਲੀਵਸ ਦੇ ਉੱਪਰ ਵੀ ਬੂਟੀਆਂ ਆ ਜਾਂਦੀਆਂ, ਪੂਰੀ ਸਲੀਵਸ ਦੇ ਉੱਪਰ ਇੱਦਾਂ ਬੂਟੀਆਂ ਆ ਜਾਂਦੀਆਂ, ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਡਿਜ਼ਾਈਨ ਰੈਡੀ ਹੁੰਦਾ ਤੇ ਆਲ ਓਵਰ ਸੂਟ ਹੀ ਹੈ ਜੀ ਇਹ ਵੀ ਆਪਣਾ। ਇਹਦੇ ਨਾਲ ਵੀ ਆਪਾਂ ਸਲਵਾਰ ਰੱਖੀ ਹੈ ਇੱਦਾਂ, ਆਲ ਓਵਰ ਸੂਟ ਆ ਗਿਆ। ਐਂਡ ਇਹ ਆ ਗਿਆ ਜੀ ਇਹਦਾ ਦੁਪੱਟਾ, ਕੋਟਾ ਸਿਲਕ ਦਾ, ਇਹ ਆਪਾਂ ਪਿਓਰ ਕੋਟਾ ਸਿਲਕ ਦਾ ਇਹਦੇ ਨਾਲ ਦੁਪੱਟਾ ਰੱਖਿਆ। ਲਾਈਟ ਜਿਹੀ ਟੋਨ ਜਿਹੜੀ ਆਪਣਾ ਲਾਈਟ ਡਾਰਕ ਆਉਂਦਾ, ਉਦਾਂ ਦਾ ਆਪਾਂ ਇਹਦੇ ਨਾਲ ਦੁਪੱਟਾ ਕੀਤਾ। ਬਹੁਤ ਹੀ ਪਿਆਰਾ ਜਿਹਾ ਇਹਦਾ ਵੀ ਦੁਪੱਟਾ ਰੈਡੀ ਹੋਇਆ। ਜਿੱਦਾਂ ਆਪਣਾ ਫੈ ਮਤਲਬ ਵਰਕ ਆ ਜਾਂਦਾ, ਵਰਕ ਦੇ ਆਪਾਂ ਕਲਰ ਦੇ ਕੇ ਇਹਨੂੰ ਟਾਈ ਐਂਡ ਡਾਈ ਦਿੱਤਾ। ਆ ਤੁਸੀਂ ਦੇਖ ਸਕਦੇ ਹੋ, ਪਰਪਲੀ ਜਿਹੀ ਟੋਨ, ਗਾਜਰੀ ਜਿਹੀ ਟੋਨ ਦੇ ਆਪਾਂ ਇਹਦੇ ਵਿੱਚ ਇੱਦਾਂ ਟਾਈ ਐਂਡ ਡਾਈ ਦਿੱਤੀ ਆ। ਇਹਦੇ ਪੱਲੇ ਇੱਦਾਂ ਰੈਡੀ ਕੀਤੇ ਆ ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਆ। ਪੂਰੇ ਦੇ ਵਿੱਚ ਇੱਦਾਂ ਬੇਸ ਰੱਖ ਕੇ ਟਾਈ ਐਂਡ ਡਾਈ ਦਿੱਤੀ ਹੋਈ ਹੈ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਐਂਡ ਫਿਨਿਸ਼ਿੰਗ ਦਿੱਤੀ ਆਪਾਂ ਬੇਸ ਹੀ ਕਲਰ ਦੀ ਇਹਨੂੰ, ਬਿਲਕੁਲ ਲਾਈਟ ਜਿਹੀ ਟੋਨ ਜਿਹੜੀ ਆ ਜਾਂਦੀ ਆ, ਆਪਾਂ ਫੈਬਰਿਕ ਆਪਣਾ ਲਾਈਟ ਡਾਰਕ ਆਉਂਦਾ ਤਾਂ ਉਦਾਂ ਹੀ ਆਪਾਂ ਇਹਨੂੰ ਦੁਪੱਟੇ ਨੂੰ ਰੱਖਿਆ। ਦੁਪੱਟਾ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਇਆ ਆਪਣਾ ਇਹ। ਇਹ ਆਪਾਂ ਪਲੇਨ ਦੇ ਉੱਪਰ ਵੀ ਡਿਜ਼ਾਈਨ ਕਰ ਸਕਦੇ ਹਾਂ ਜੀ, ਇਹ ਆਪਣਾ ਪਲੇਨ ਦੇ ਉੱਪਰ ਵੀ ਡਿਜ਼ਾਈਨ ਰੈਡੀ ਹੋ ਸਕਦਾ। ਠੀਕ ਹੈ ਜੀ, ਤੇ ਨੈਕਸਟ ਸੂਟ ਆ ਜਾਂਦਾ ਜੀ ਆਪਣਾ ਇਹ ਵਾਲਾ। ਇਹ ਸਭ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤੇ ਆ ਇਹ। ਇਹ ਪਸ਼ਮੀਨਾ ਦੇ ਉੱਪਰ ਸੂਟ ਆਪਣੇ ਬਣਦੇ ਆ ਜੀ। ਠੀਕ ਹੈ ਜੀ, ਇਹਦੀ ਨੈਕ ਆ ਗਈ। ਇਹ ਸਕਿਨ ਬੇਸ ਕਲਰ ਦੇ ਉੱਪਰ ਆਪਾਂ ਡਾਰਕ ਵਾਈਨ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ ਵਰਕ ਦਾ। ਨੈਕ ਆ ਗਈ ਜੀ ਇਹਦੀ, ਬਟਨਸ ਦਿੱਤੇ ਹੋਏ ਆ ਵਰਕ ਕਰਕੇ ਆਪਾਂ, ਤੇ ਵਿੱਚ ਆਪਾਂ ਬੂਟੀ ਦਿੱਤੀ ਹੈ ਜੀ ਇਹਦੇ। ਆਪਣੇ ਪਹਿਲਾਂ ਮਤਲਬ ਚਾਕ ਰੈਡੀ ਹੁੰਦੇ ਆ ਫਰੰਟ ਐਂਡ ਬੈਕ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਬੂਟੀ ਵੀ ਐਡ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਇਹ ਚੁਆਇਸ ਹੁੰਦੀ ਆ ਆਪਣੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇੱਦਾਂ ਆਪਾਂ ਵਿੱਚ ਬੂਟੀ ਰੱਖਣਾ ਚਾਹੁੰਦੇ ਆ ਜਾਂ ਪਲੇਨ ਰੱਖਣਾ ਚਾਹੁੰਦੇ ਹੋ, ਫਰੰਟ ਤੇ ਵਰਕ ਜਾਂ ਬੈਕ ਤੇ ਵਰਕ ਚਾਹੁੰਦੇ ਹੋ। ਠੀਕ ਹੈ ਜੀ, ਇਹ ਆ ਗਿਆ। ਇਹਦੀ ਸਲੀਵਸ ਦਾ ਕੰਮ ਆ ਜਾਂਦਾ ਜੀ, ਇਹ ਸਲੀਵਸ ਦੇ ਉੱਪਰ ਕੰਮ ਆ ਗਿਆ। ਕਲਰ ਕੰਬੀਨੇਸ਼ਨ ਇਹ ਬਹੁਤ ਹੀ ਪਿਆਰਾ ਜੀ, ਬਾਕੀ ਤੁਸੀਂ ਚੇਂਜ ਵੀ ਕਰਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ। ਐਂਡ ਇਹਦੇ ਬੈਕ ਤੇ ਵੀ ਇੱਦਾਂ ਚਾਕ ਆ ਜਾਂਦੇ ਆ, ਫਰੰਟ ਐਂਡ ਬੈਕ ਚਾਕ ਆ ਜਾਂਦੇ ਆ ਇਹਦੇ।
ਬਾਕੀ ਨੈਕ ਵੀ ਇਹਦੀ ਬਹੁਤ ਪਿਆਰੀ ਜੀ ਰੈਡੀ ਹੁੰਦੀ ਆ। ਵਰਕ ਕਰਕੇ ਆਪਾਂ ਇਦਾਂ ਨੈਕ ਵੀ ਰੈਡੀ ਕੀਤੀ ਹੋਈ ਹੈ ਇਹਦੀ ਪ੍ਰੋਪਰ। ਠੀਕ ਹੈ ਜੀ। ਸੈਮੀ ਪਟਿਆਲਾ ਆਪਾਂ ਰੱਖੀ ਸਲਵਾਰ ਇਹਦੇ ਨਾਲ, ਤੇ ਕੋਟਾ ਸਿਲਕ ਦਾ ਆਪਾਂ ਰੱਖਿਆ ਜੀ ਇਹਦੇ ਨਾਲ ਵੀ ਦੁਪੱਟਾ। ਦੁਪੱਟਾ ਇਹਦਾ ਵੀ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਇਹ ਆਪਣੇ ਅਲੱਗ-ਅਲੱਗ ਰੈਡੀ ਹੁੰਦੇ ਆ ਜੀ, ਕੋਈ ਪਲੇਨ ਲਾਈਕ ਕਰਦੇ ਆ, ਕੋਈ ਆਪਣੇ ਚਿਨੌਨ ਸ਼ਿਫੋਨ ਦੇ ਵੀ ਹੋਏ ਆ। ਇਹ ਪਿਓਰ ਕੋਟਾ ਸਿਲਕ ਦਾ, ਮਤਲਬ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ। ਇਦਾਂ ਇਹਦੇ ਵਿੱਚ ਆਪਾਂ ਇਦਾਂ ਬਲੌਕ ਦਿੱਤੇ ਹੋਏ ਆ ਐਂਡ ਪੱਲੇ ਆਪਾਂ ਇਦਾਂ ਟਾਈ ਐਂਡ ਡਾਈ ਕਰਤੇ। ਆਪਾਂ different different tie and dye ਦਿੱਤੀ ਹੋਈ ਹੈ ਸਾਰੇ ਸੂਟਾਂ ਦੇ ਨਾਲ। ਇਦਾਂ ਵਾਈਨ ਕਲਰ ਦੇ ਵਿੱਚ ਹੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ। ਤੇ ਬਹੁਤ ਪਿਆਰਾ ਜਿਹਾ ਆਪਣਾ ਇਹ ਵੀ ਸੂਟ ਰੈਡੀ ਹੁੰਦਾ। ਇਹ ਹੁਣ ਆਪਣੇ ਮਤਲਬ ਡਿਫਰੈਂਟ ਕਲਰ ਦੇ ਉੱਪਰ ਵੀ ਆਪਾਂ ਇਹਨੂੰ ਰੈਡੀ ਕਰ ਰਹੇ ਹਾਂ ਸੇਮ ਡਿਜ਼ਾਈਨ ਨੂੰ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਆਪਾਂ ਮਤਲਬ ਜਦੋਂ ਕਲਰ ਕੰਬੀਨੇਸ਼ਨ ਚੇਂਜ ਕਰ ਦਿੰਦੇ ਆ ਤਾਂ ਉਹ ਉੱਠ ਕੇ ਹੀ ਆਉਂਦਾ। ਕਲਰ ਬੇਸ ਦੇ ਅਕੋਰਡਿੰਗ ਇਹ ਆਪਾਂ ਕਲਰ ਕੰਬੀਨੇਸ਼ਨ ਦਿੰਦੇ ਆ। ਹਾਂਜੀ, ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ ਜੀ। ਤਾਂ ਵੀਡੀਓ ਵਾਚ ਕਰਨ ਲਈ ਧੰਨਵਾਦ।